ਤੋ ਦੀ ਗੱਲ ਆਤੀ ਕਿ ਜਿਸ ਰਿਹਾ ਹੈ ਕਿ ਮਾਸ ਯੂ ਬੇਸਿਕਲੀ ਬੀਤੀ ਰਾਤ ਨਾਲ ਸਾਡੇ ਬਾਜਾ ਖਾਨਾ ਪੁਲਿਸ ਸਟੇਸ਼ਨ ਉਹਨਾਂ ਨੇ ਮੰਨ ਲਿਆ ਸਾਡੇ ਐਸਐਸਪੀ ਸਾਹਿਬ ਡਾਕਟਰ ਸ਼ਿਮਰਤੀ ਪ੍ਰਗਿਆ ਜੀ ਆਈਪੀਐਸ ਦੀ ਮਨੋਚਲਾਈ ਕਰ ਸਪੈਸ਼ਲ ਕੈਂਪੇਨ ਜਿਵੇਂ ਕਿ ਤੁਸੀਂ ਜਾਣਦੇ ਹੋ ਪੰਜਾਬ ਸਰਕਾਰ ਦਾ ਫਾਈਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਪੰਜਾਬ ਉਸੇ ਸੰਦਰਭ ਜਿਹੜਾ ਸਾਡਾ ਨਾਈਟ ਡੋਮਿਨੇਸ਼ਨ ਰਾਤ ਚੱਲਦਾ ਹੈ ਉਹਦੇ ਤਹਿਤ ਬਾਜਾਖਾਨਾ ਪੁਲਿਸ ਨੇ ਇੱਕ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਪੰਜ ਵਿਕਤੀਆਂ ਤੇ ਇੰਟਰਸੈਪਟ ਕਰਕੇ ਦਿਨਾਂ ਨੂੰ ਕਾਬੂ ਕਰ ਲਿਆ ਹੈ ਔਰ ਦੋ ਮੌਕੇ ਦੇ ਇਹਦਾ ਫਰਾਰ ਚੱਕਿਓ ਮੌਕੇ ਤੋਂ ਫਰਾਰ ਹੋ ਗਏ ਹੋਏ ਨੇ ਲਗ ਲਗ ਟੀਮਾਂ ਬਣਾ ਕੇ ਉਸੇ ਭੇਜੀਆਂ ਅੱਜ ਸ਼ਾਮ ਤੱਕ ਉਹ ਵੀ ਅਸੀਂ ਕੋਸ਼ਿਸ਼ਾਂ ਪਾੜਨਾਂ ਜਿਹੜੇ ਅਪਰਾਧੀ ਪਕੜੇ ਆ ਇਹਨਾਂ ਨੇ ਫਰੀਦਕੋਟ ਜ਼ਿਲ੍ਹੇ ਦੇ ਨਾਲ ਲੱਗਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕਾਫੀ ਵਾਰਦਾਤਾਂ ਕੀਤੀਆਂ ਜੋ ਅਜੇ ਇਹਨਾਂ ਦੀ ਪੁਚ ਕੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਫਿਲਹਾਲ ਜਿਹੜਾ ਪ੍ਰਾਈਮਾਫੇਸੀ ਸਾਨੂੰ ਲਗਭਗ ਦਰਜਨ ਕ ਵਾਰਦਾਤਾਂ ਦਾ ਪਤਾ ਲੱਗਿਆ ਜਿਹੜੀਆਂ ਇਹਨਾਂ ਨੇ ਹੁਣ ਤੱਕ ਖਾਫ ਕੀਤਾ ਹੈ ਜਿੱਥੇ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਜਿਨ੍ਹਾਂ ਦੇ ਕੋਲ ਡੀਸੀ ਸਿੰਘ ਪੁੱਤਰ ਮੱਖਣ ਸਿੰਘ ਇਹਦੇ ਕੋਲ ਕਈ ਮਿਲੀ ਕਈ ਦੇ ਦੱਸਾ ਸੀ ਸਾਹਿਲ ਸਿੰਘ ਪੁੱਤਰ ਭੂਰਾ ਸਿੰਘ ਇਹ ਮਸਲਾ ਕੋਹਾੜੀ ਸੀ ਔਰ ਗਗਨਦੀਪ ਸਿੰਘ ਔਰ ਮੋਟੂ ਉਤਰ ਕਾਲਾ ਸਿੰਘ ਇਹ ਪਿੰਡ ਮਤੇ ਦਾ ਹੀ ਇਹ ਲੋਹੇ ਦਾ ਰਾਤ ਸੀ ਔਰ ਇਹਨਾਂ ਦੇ ਪੰਜਾਂ ਦੇ ਕੋਲ ਵੈਪਨ ਸੀਗੇ ਜਿਹੜੇ ਇਹਨਾਂ ਨੇ ਰਾਤ ਇੱਕ ਅੰਜਾਮ ਦੇਣਾ ਸੀ ਵਾਰਦਾਤ ਨੂੰ ਪੁੱਛਦੀ ਮੁਸਤੈਦੀ ਕਰਕੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਚਲਦਿਆਂ ਇਹ ਇੱਕ ਵਾਰਦਾਤ ਤੋਂ ਨੂੰ ਬਚਾਈਏ ਔਰ ਇਹਨਾਂ ਦੀ ਗ੍ਰਿਫਤਾਰੀ ਤੋਂ ਸਾਨੂੰ ਕਾਫੀ ਉਮੀਦ ਹੈ ਵੀ ਕਾਫੀ ਸਾਰੇ ਸਾਡੇ ਕ੍ਰਾਈਮ ਕੇਸ ਹੋ ਜਾਣਗੇ ਕਿਸ ਤਰ੍ਹਾਂ ਕਰਦੇ ਸੀ ਵਾਰਦਾਤ ਈ ਬੇਸਿਕਲੀ ਜਿਹੜੇ ਬੇਰਾਨੇ ਰਾਹ ਹੈ ਉਹਨਾਂ ਦੇ ਵਿੱਚ ਇਹ ਆਪਣਾ ਇੱਕ ਟਰੈਪ ਲਗਾ ਕੇ ਡੋਕੀ ਜਾਂਦੇ ਆ ਤੇ ਜਿਹੜਾ ਰਾਹੀਰ ਆ ਉਹਨਾਂ ਕੋਲੋਂ ਇਹ ਸਨੈਚਿੰਗ ਕਰਦੇ ਆ ਇਹ ਤੋਂ ਇਲਾਵਾ ਇਹਨਾਂ ਦੀ ਹੋਰ ਵੀ ਵਰਤਦਾ ਤੇ ਮੈਂ ਜਿਹੜਾ ਡੀਸੀ ਸਿੰਘ ਉਹਦੇ ਪਹਿਲੇ ਵੀ 379 ਬੀ ਦਾ ਪਰਚਾ ਥਾਣਾ ਬਾਜਾਖੰਡਾਂ ਵਿੱਚ ਹੀ ਦਰਜ ਹੈ। ਉਹ ਇਸ ਤਰ੍ਹਾਂ ਕਰ ਕੀ ਇਹ ਬੰਦੇ ਦੀ ਜਿਹੜੇ ਰਾਹੀਰ ਆ ਉਹਨਾਂ ਕੋਲੋਂ ਸਨੈਚ ਕਰਦੇ ਆ ਹੁਣ ਕਿਸ ਤਰ੍ਹਾਂ ਇੰਪੋਸੀਬਲ ਇਸ ਕੋਈ ਬਾਤ ਆ ਨੂੰ ਜਾਣਦੇ ਹਾਂ ਇਸ ਪਰ ਇੱਕ ਨਿਸ਼ਾਨਾ ਇਹ ਸਾਡੀ ਰਾਜ ਦੀ ਪੁਲਿਸ ਪਾਰਟੀ ਸੀ ਇਹਨਾਂ ਨੂੰ ਜਦੋਂ ਵੇਖਿਆ ਵੀ ਪੰਜ ਬੰਦੇ ਕੋਈ ਮਨਸੂਬਾ ਬਣਾਈ ਜਾ ਰਹੇ ਪੁਲਿਸ ਨੂੰ ਵੇਖ ਕੇ ਤੇ ਤਤਰਬਿਤਰ ਹੋਣ ਲੱਗੇ ਤੇ ਪੁਲਿਸ ਨੇ ਇੰਟਰਸੈਪਟ ਕਰਕੇ ਇਹਨਾਂ ਨੂੰ ਅਰੈਸਟ